ਸੋ ਆਹ ਦੇਖੋ, ਪ੍ਰਵਾਸੀ ਫੜਿਆ ਹੋਇਆ ਹੈ, ਛੋਟੀ ਲੜਕੀ ਨੂੰ ਆਪਣੇ ਕਮਰੇ ਦੇ ਵਿੱਚ ਬਿਠਾ ਕੇ ਜਿਹੜਾ ਦੱਸਦੇ ਕਿ ਪਤਾ ਨਹੀਂ ਕਿਹੋ ਜਿਹੀ ਹਰਕਤ ਕਰ ਰਿਹਾ ਸੀਗਾ, ਪਰ ਲੋਕ ਕਹਿ ਰਹੇ ਆ ਕਿ ਇੱਥੇ ਗਲਤ ਹਰਕਤ ਜਿਹੜਾ ਬੱਚੀ ਨਾਲ ਕਰਨ ਲੱਗਾ ਸੀਗਾ। ਮੌਕੇ ਤੇ ਫੜ ਲਿਆ ਹੈ ਪ੍ਰਵਾਸੀ ਜੀ। ਆ ਦੇਖ ਲਓ, ਹੁਸ਼ਿਆਰਪੁਰ ਹਲੇ ਮਾਹੌਲ ਠੰਡਾ ਨਹੀਂ ਹੋਇਆ, ਉਸ ਤੋਂ ਬਾਅਦ ਜਲੰਧਰ ਦੇ ਵਿੱਚ ਵੀ ਇਹ ਪ੍ਰਵਾਸੀ ਨੇ ਇਹੋ ਜਿਹਾ ਕੰਮ ਕਰਤਾ। ਦੇਖੋ ਹੁਣ ਬੰਨਿਆ ਹੋਇਆ ਇਸ ਨੂੰ ਜਿਹੜਾ ਪੇੜ ਦੇ ਨਾਲ। ਗੱਲਬਾਤ ਜ਼ਰੂਰ ਕਰਾਂਗੇ ਜਿਹੜੇ ਮਹੱਲਾ ਨਿਵਾਸੀ ਆ।
ਪਤਾ ਲੱਗਾ, ਬੱਚੇ ਨੇ ਆ ਕੇ ਦੱਸਿਆ ਵੀ ਮੇਰੇ ਕੱਪੜੇ ਲਾ।
ਨਹੀਂ, ਉਮਰ ਕਿੰਨੀ ਕੀ ਬੱਚੇ ਦੀ ਉਦਾਂ?
ਭਾਈ ਹੋਣੀ 5-6 ਸਾਲ ਵੱਧ ਤੋਂ ਵੱਧ। ਨਰਸਰੀ ਦਾ ਬੱਚਾ ਹੀ, ਨਰਸਰੀ ਹਾਂਜੀ, ਹਾਂਜੀ, ਨਰਸਰੀ ਦਾ ਬੱਚਾ ਆ।
ਦਾ ਬੱਚੀ। ਹਾਂ।
ਹਾਂਜੀ, ਛੋਟਾ ਬਿਲਕੁਲ ਬੱਚਾ, ਜੇ ਕਹਿੰਦੇ ਤਾਂ ਬੱਚਾ ਤਾਂ ਦਿਖਾ
ਨਹੀਂ, ਕੋਈ ਘਿਨੌਣੀ ਹਰਕਤ ਵੀ ਕੀਤੀ ਇਹਨੇ ਕਿ ਹਲੇ?
ਭਾਈ, ਇਹ ਤਾਂ ਹੁਣ ਬੱਚਾ ਦੱਸਦਾ, ਦੇਖੋ ਉਹਨੂੰ ਕੱਪੜੇ, ਨੰਗਾ ਹੀ ਬੱਚਾ ਕੱਢਿਆ ਹੋਣਾ ਬਾਹਰ ਇਹਨਾਂ ਨੇ।
ਅੱਛਾ, ਇਦਾਂ ਹੀ ਬਿਨਾਂ ਕੱਪੜੇ ਤੋਂ?
ਹਾਂਜੀ, ਇੱਥੇ ਬੱਚਾ ਖੜਾ ਵਾ।
ਮੇਨ ਚੀਜ਼ ਹੈ ਕਿ ਬੱਚਾ ਇੱਕ ਅੰਦਰੋਂ ਨੰਗਾ ਕਰਦੇ ਪਏ ਆ।
ਇਹ ਕਹਿੰਦਾ ਮੈਂ ਇਹੋ ਜਿਹਾ ਕੁਝ ਕੀਤਾ ਨਹੀਂ, ਮੇਰੇ ਜਨਾਨੀ ਆ ਉਰੇ, ਮੇਰੇ ਬੱਚੇ ਵੀ ਆ ਉਰੇ।
ਜਨਾਨੀ ਇਹਨੇ ਛੱਡੀ ਹੋਈ ਆ।
ਬੱਚਾ ਦੇ ਅੰਦਰੋਂ ਨੰਗਾ ਕੱਢਿਆ ਕਿ ਨਹੀਂ? ਮੇਨ ਗੱਲ ਇਹ ਹੈ, ਬੱਚਾ ਅੰਦਰੋਂ ਨੰਗਾ ਨਿਕਲਦਾ ਪਿਆ, ਠੀਕ ਹੈ ਕਿ ਨਹੀਂ?
ਨਹੀਂ, ਜੇ ਤੂੰ ਗਲਤ ਕੰਮ ਕਰੇ ਉਹ ਸਹੀ ਆ ਹਨਾ? ਮਾਰ ਦੋ, ਮਾਰ ਦੋ ਕਰੀਏ ਨਾ, ਤੂੰ ਗਲਤ ਕੰਮ ਕਰੇ ਉਹ ਸਹੀ ਆ ਫੇਰ।
मेरे माई कसम, मैं
ਸ਼ਰਾਬ ਪੀਤੀ ਪਈ ਆ? ਸ਼ਰਾਬ ਪੀਤੀ ਆ? ਦੱਸ, ਸ਼ਰਾਬ ਪੀਤੀ ਹੈ? ਸ਼ਰਾਬ ਪੀਤੀ ਹੈ?
कौन?
ਤੂੰ ਸ਼ਰਾਬ ਪੀਤੀ ਹੈ?
बाबूजी, मैं तुम्हारे को कितना मारे?
नहीं, शराब पी है आपने?
बाबू छोड़ो, तू पुलिस बुलाओ, ठीक है, मेरा फैसला हो जाएगा।
शराब पी है, शराब पी है कि नहीं, ये बताओ। शराब पी है कि नहीं, ये बताओ।
1 घंटे के अंदर।
ਸੋ ਆਹ ਦੇਖੋ, ਬੰਦੇ ਨੇ ਸ਼ਰਾਬ ਵੀ ਪੀਤੀ ਹੋਈ ਹੈ ਇਸ ਵਕਤ। ਆ ਜਨਾਨੀ ਨੇ ਜੁੱਤੀ ਲਾ ਲਈ ਹੋਈ ਹੈ। ਦੱਸ ਦੇ ਕਿ ਆ ਦੇਖੋ, ਬੰਦੇ ਦੀ ਜਿਹੜੀ ਇਸ ਵਕਤ ਛਿੱਤਰ ਪਰੇਡ ਕਰਨ ਜਾ ਰਹੀ ਹੈ ਜਨਾਨੀ।
तुम बच्चे को काहे खींच के लाए थे?
मारो इसको
जब लेके गया तो तू रूम पे काहे नहीं छोड़ा?
कौन मारा, बताओ।
नहीं, तू रूम पे काहे नहीं छोड़ा?
अभी मैं दिखा दूंगा, मार दो, लो।
पूछ रहा है, तू रूम पे काहे
ਸੋ ਆਹ ਦੇਖੋ, ਪ੍ਰਵਾਸੀ ਫੜਿਆ ਹੋਇਆ। ਦੱਸ ਦੇ ਕਿ ਗਲਤ ਕੰਮ ਜਿਹੜਾ ਕਰਨ ਲੱਗਾ ਸੀ ਬੱਚੀ ਦੇ ਨਾਲ ਤੇ ਉਸ ਦੀ ਮਾਂ ਨੇ ਇਸ ਵਕਤ ਫੜ ਲਿਆ ਹੈ ਪ੍ਰਵਾਸੀ। ਆ ਦੇਖੋ, ਦੱਸ ਦੇ ਕਿ ਮੌਕੇ ਤੇ ਜਿਹੜੀ ਸੇਵਾ ਕੀਤੀ ਜਾ ਰਹੀ ਉਸ ਪ੍ਰਵਾਸੀ ਦੀ, ਇੱਕ ਬੱਚੀ ਦੀ ਮਾਂ ਨੂੰ ਕਾਫੀ ਦੁੱਖ ਹੈ। ਦੱਸ ਦੇ ਕਿ ਜਿਸ ਦੀ ਬੱਚੀ ਨਾਲ ਇਹੋ ਜਿਹੀ ਹਰਕਤ ਕਰਨ ਲੱਗਾ ਸੀ ਇਹ ਪ੍ਰਵਾਸੀ, ਉਸ ਦੀ ਮਾਂ ਨੇ ਜਿਹੜਾ ਇਸ ਵਕਤ ਦੱਸ ਦੇ ਕਿ ਫੜਿਆ ਹੋਇਆ ਬੰਦਾ। ਦੇਖੋ, ਮੌਕੇ ਤੇ ਇਲਾਕੇ ਦਾ ਮਾਹੌਲ ਵੀ ਤੁਹਾਨੂੰ ਦਿਖਾਣੇ। ਇਸ ਵਕਤ ਇਲਾਕਾ ਸਾਰਾ ਇਕੱਠਾ ਹੋਇਆ ਪਿਆ ਤੇ ਦੱਸ ਦੇ ਕਿ ਤਕਰੀਬਨ 3 ਤੋਂ 4 ਸਾਲ ਦੀ ਬੱਚੀ ਸੀਗੀ, ਜਿਸ ਨੂੰ ਇਸਨੇ ਕਮਰੇ ਦੇ ਵਿੱਚ ਬਿਠਾਇਆ ਸੀਗਾ ਤੇ ਤਕਰੀਬਨ ਘੰਟਾ ਡੇਢ ਘੰਟਾ ਹੋ ਗਿਆ ਸੀ ਕਮਰੇ ਦੇ ਵਿੱਚ ਰੱਖਿਆ। ਬੱਚੀ ਨੂੰ ਜਦੋਂ ਕੱਢਿਆ ਤੇ ਉਸਦੇ ਪੂਰੇ ਕੱਪੜੇ ਉਤਰੇ ਹੋਏ ਸੀਗੇ। ਆਹ ਦੇਖੋ ਜੀ, ਹੁਣ ਜਿਹੜੀ ਛਿੱਤਰ ਪਰੇਡ ਕੀਤੀ ਜਾ ਰਹੀ ਹੈ, ਦੱਸ ਦੇ ਕਿ ਉਸ ਵਿਅਕਤੀ ਦੀ ਬੱਚੀ, ਦੱਸਿਆ ਜਾ ਰਿਹਾ ਕਿ ਬਿਨਾਂ ਕੱਪੜੇ ਤੋਂ ਬਾਹਰ ਕੱਢੀ ਹੈ ਕਮਰੇ ਦੇ ਵਿੱਚੋਂ। ਆਹ ਬੰਦਾ ਦੇਖੋ ਪ੍ਰਵਾਸੀ ਹੁਣ ਕਿਵੇਂ ਬੈਠਾ ਹੋਇਆ, ਬੰਨਿਆ ਹੋਇਆ ਇਹਨੂੰ। ਬਿਨਾਂ ਕੱਪੜੇ ਤੋਂ ਬੱਚੀ ਹੈ ਜਿਹੜੀ ਬਾਹਰ ਕੱਢੀ ਹੈ। ਦੱਸ ਦੇ ਕਿ ਕੱਪੜੇ ਵੀ ਨਹੀਂ ਪਾਏ ਸੀ ਉਸ ਬੱਚੇ ਨੇ ਜਦੋਂ ਇਸਨੇ ਕਮਰੇ ਦੇ ਵਿੱਚ ਵਾੜੀ ਸੀਗਾ। ਦੇਖੋ ਹੁਣ ਲੋਕਾਂ ਨੇ ਫੜਿਆ ਉਰੇ ਰੰਗੇ ਹੱਥੀਂ। ਇਸ ਵਕਤ ਮੌਕੇ ਦਾ ਮਾਹੌਲ ਤੁਹਾਨੂੰ ਲਾਈਵ ਦਿਖਾ ਰਹੇ ਹਾਂ। ਇਸ ਵਕਤ ਜਲੰਧਰ ਤੋਂ ਪ੍ਰੀਤਨਗਰ ਦੀਆਂ ਤਸਵੀਰਾਂ ਦਿਖਾਉਂਦੇ ਹਾਂ। ਬਸਤੀ ਭੂਰੇ ਖਾਂ ਦੀ ਪ੍ਰੀਤਨਗਰ ਆ ਜੀ ਇਹ ਜਿਹੜਾ ਇਲਾਕਾ ਹੈ, ਉੱਥੇ ਇਸ ਵਕਤ।